ਸੁਜੈਸ਼ਨ ਦੇਣ ਵਾਸਤੇ should ਤੇ must ਦੇ ਵਿੱਚੋਂ ਕਿਹੜਾ ਲੱਗਣਾ, ਫਿਊਚਰ ਵਾਸਤੇ ਆਈ ਦੇ ਨਾਲ will ਤੇ shall ਦੇ ਵਿੱਚੋਂ ਕਿਹੜਾ ਲੱਗਣਾ ਤੇ will ਤੇ would ਦੇ ਵਿੱਚੋਂ ਕਿਹੜਾ ਯੂਜ਼ ਹੋਣਾ। ਮੋਡਲ ਵਰਬਸ ਸਿੱਖਣ ਵੇਲੇ ਬੱਚਿਆਂ ਨੂੰ ਆਮ ਤੌਰ ਤੇ ਇਸ ਤਰ੍ਹਾਂ ਦੀਆਂ ਕਨਫਿਊਜ਼ਨਸ ਹੁੰਦੀਆਂ ਹੀ ਰਹਿੰਦੀਆਂ। ਸੋ ਅੱਜ ਦੀ ਕਲਾਸ ਨੂੰ ਪੂਰਾ ਦੇਖਿਓ, ਕਿਉਂਕਿ ਆਪਾਂ ਇਹਨਾਂ ਸਾਰਿਆਂ ਦੀ ਕਨਫਿਊਜ਼ਨ ਖਤਮ ਕਰਾਂਗੇ। So let's start. ਤਾਂ ਸਭ ਤੋਂ ਪਹਿਲਾਂ ਇਹ ਦੇਖੋ ਕਿ ਜਿੰਨੇ ਵੀ ਮੋਡਲ ਵਰਬਸ ਹੈਗੇ ਆ ਜਾਂ ਮੋਡਲ ਸਿੱਖਦੇ ਆ ਜਦੋਂ ਆਪਾਂ, ਇਹਨਾਂ ਸਾਰਿਆਂ ਦਾ ਫਾਰਮੂਲਾ ਸੇਮ ਆ। ਪਿਛਲੀ ਕਲਾਸ ਦੇ ਵਿੱਚ ਵੀ ਕੀਤਾ ਸੀ, ਹੁਣ ਵੀ ਇੱਕ ਵਾਰੀ ਦੇਖ ਲਓ। ਸਬਜੈਕਟ ਸਭ ਤੋਂ ਪਹਿਲਾਂ ਅੱਗੇ ਆਉਣਾ, ਫਿਰ ਆਉਣਾ ਮੋਡਲ, ਫਿਰ ਆਉਣੀ ਆ ਵਰਬ ਦੀ ਫਸਟ ਫਾਰਮ, ਫਿਰ ਆਉਣਾ ਆਬਜੈਕਟ। ਠੀਕ ਹੈ, ਆਹ ਫਾਰਮੂਲਾ ਜਿਹੜਾ ਹੈ ਲਗਭਗ ਸਾਰੇ ਮੋਡਲ ਵਰਬਸ ਦੇ ਨਾਲ ਸੇਮ ਹੀ ਚੱਲਦਾ। ਠੀਕ, ਤਾਂ ਹੁਣ ਦੇਖੋ ਸਭ ਤੋਂ ਪਹਿਲਾਂ should. ਠੀਕ ਹੈ, should ਕਿੱਥੇ ਵਰਤਦੇ ਆਪਾਂ? Should ਜਿਹੜਾ ਹੈ ਕਦੋਂ ਵਰਤਣਾ? ਠੀਕ, ਤਾਂ should ਸਭ ਤੋਂ ਪਹਿਲਾਂ ਤਾਂ ਜਿਹੜਾ ਹੈ ਐਡਵਾਈਸ ਦੇਣ ਵਾਸਤੇ ਵਰਤਿਆ ਜਾਂਦਾ। ਠੀਕ, ਜਦੋਂ ਆਪਾਂ ਕੋਈ ਸਲਾਹ ਦੇਣੀ ਆ ਤਾਂ should ਵਰਤਿਆ ਜਾਂਦਾ। ਜਿਵੇਂ ਆਪਾਂ ਕਹਿਣਾ ਹੋਵੇ ਕਿ you should study, you should study. ਮੰਨ ਕੇ ਚੱਲੋ ਕਿਸੇ ਬੱਚੇ ਦੇ ਐਗਜ਼ਾਮ ਦੇ ਵਿੱਚ ਹਜੇ 5-6 ਮਹੀਨੇ ਪਏ ਆ, ਤੁਸੀਂ ਦੇਖਦੇ ਆ ਕਿ ਬੱਚਾ ਪੜ੍ਹਦਾ ਨਹੀਂ ਆ, ਠੀਕ ਹੈ, ਜਮਾਂ ਹੀ ਨਹੀਂ ਪੜ੍ਹਿਆ ਜਦੋਂ ਦਾ ਉਹ ਨਵੀਂ ਕਲਾਸ ਦੇ ਵਿੱਚ ਪਹੁੰਚਿਆ, ਤਾਂ ਆਪਾਂ ਆਮ ਹੀ ਕਹਿੰਦੇ ਹਾਂ ਕਿ ਤੈਨੂੰ ਪੜ੍ਹਨਾ ਚਾਹੀਦਾ। ਠੀਕ ਹੈ, ਮਤਲਬ ਤੂੰ ਜਦੋਂ ਦਾ ਨਵੀਂ ਕਲਾਸ 'ਚ ਆਇਆ, ਤੂੰ ਕੋਈ ਵੀ ਕਿਤਾਬ ਨਹੀਂ ਪੜ੍ਹੀ, ਕੁਛ ਵੀ ਨਹੀਂ ਪੜ੍ਹਿਆ, ਤਾਂ ਤੈਨੂੰ ਪੜ੍ਹਨਾ ਚਾਹੀਦਾ। ਇਹ ਸਿੰਪਲ ਆਪਣੀ ਐਡਵਾਈਸ ਹੈ ਬੱਚੇ ਵਾਸਤੇ, you should study. ਠੀਕ, ਫਿਰ should use ਹੁੰਦਾ ਮੋਰਲ ਡਿਊਟੀ ਵਾਸਤੇ। ਠੀਕ ਹੈ, ਮੋਰਲ ਡਿਊਟੀ ਕੀ ਹੁੰਦਾ? ਆਪਣੇ ਨੈਤਿਕ ਫਰਜ਼। ਠੀਕ ਹੈ, ਜਿਵੇਂ ਕਹਿਣਾ ਹੋਵੇ ਕਿ we should respect elders, we should respect elders. ਠੀਕ ਹੈ, ਕਿ ਸਾਨੂੰ ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ। ਦੇਖੋ, ਜੇ ਤੁਸੀਂ ਵੱਡਿਆਂ ਦਾ ਸਤਿਕਾਰ ਨਹੀਂ ਕਰਦੇ ਤਾਂ ਇਹਦੇ ਵਾਸਤੇ ਤੁਹਾਨੂੰ ਕਾਨੂੰਨੀ ਤੌਰ ਤੇ ਕੋਈ ਸਜ਼ਾ ਨਹੀਂ ਹੋ ਸਕਦੀ। ਠੀਕ ਹੈ, ਪਰ ਇਹ ਆਪਣਾ ਜਿਹੜਾ ਹੈ ਨੈਤਿਕ ਫਰਜ਼ ਹੁੰਦਾ, ਆਪਣੀ ਮੋਰਲ ਡਿਊਟੀ ਹੁੰਦੀ ਹੈ। ਠੀਕ ਹੈ, ਜਿਹਦੇ ਵਾਸਤੇ ਆਪਾਂ ਨੂੰ ਸਮਾਜ ਆਪਾਂ ਨੂੰ ਆਮ ਤੌਰ ਤੇ ਕਹਿੰਦਾ, ਜੇ ਆਪਾਂ ਇਹ ਚੀਜ਼ਾਂ ਨਹੀਂ ਕਰਦੇ ਤਾਂ ਸਮਾਜ ਆਪਾਂ ਨੂੰ ਜਿਹੜਾ ਹੈ ਸ਼ਰਮਿੰਦਾ ਕਰਦਾ। ਠੀਕ ਹੈ, ਤਾਂ ਆਪਾਂ ਸਮਾਜ ਦੀ ਸ਼ਰਮਿੰਦਗੀ ਤੋਂ ਬਚੀਏ, ਇਸ ਚੀਜ਼ ਵਾਸਤੇ ਆਪਾਂ ਆਪਣੀ ਮੋਰਲ ਡਿਊਟੀ ਨਿਭਾਉਂਦੇ ਹਾਂ, ਆਪਣੇ ਨੈਤਿਕ ਫਰਜ਼ ਅਦਾ ਕਰਦੇ ਹਾਂ। ਠੀਕ ਹੈ, ਜਿਵੇਂ ਆਪਾਂ ਕਹਿੰਦੇ ਹਾਂ ਕਿ ਵੱਡਿਆਂ ਦਾ ਸਤਿਕਾਰ ਕਰੋ, ਕਦੇ ਝੂਠ ਨਾ ਬੋਲੋ, ਲੋਕਾਂ ਦੀ ਮਦਦ ਕਰੋ। ਠੀਕ ਹੈ, ਮੋਰਲ ਡਿਊਟੀ, ਰਾਈਟ। ਤਾਂ ਅੱਗੇ ਆ ਗਿਆ, ਇਹ ਵਰਤਿਆ ਜਾਂਦਾ should expectation ਵਾਸਤੇ। ਠੀਕ ਹੈ, ਐਕਸਪੈਕਟੇਸ਼ਨ ਮਤਲਬ ਜਦੋਂ ਤੁਹਾਨੂੰ ਪਤਾ ਕਿ ਕੋਈ ਕੰਮ ਹਰ ਰੋਜ਼ ਇੱਕੋ ਟਾਈਮ ਹੁੰਦਾ ਜਾਂ ਇੱਕੋ ਤਰੀਕੇ ਨਾਲ ਹੁੰਦਾ, ਤਾਂ ਤੁਸੀਂ ਐਕਸਪੈਕਟ ਕਰਦੇ ਹੋ ਕਿ ਅੱਜ ਵੀ ਉਸੇ ਤਰ੍ਹਾਂ ਹੀ ਹੋਊਗਾ, ਹੁਣ ਵੀ ਉਸੇ ਤਰ੍ਹਾਂ ਹੀ ਹੋਊਗਾ। ਜਿਵੇਂ ਆਪਾਂ ਕਹਿਣਾ ਹੋਵੇ the train should arrive at 9 AM, ਠੀਕ ਹੈ। ਮੰਨ ਕੇ ਚੱਲੋ ਟ੍ਰੇਨ ਜਿਹੜੀ ਹੈ ਹਰ ਰੋਜ਼ 9 ਵਜੇ ਆਉਂਦੀ ਹੈ ਸਵੇਰੇ। ਅੱਜ 9 ਵੱਜ ਕੇ 5 ਜਾਂ 10 ਮਿੰਟ ਹੋ ਗਏ, 5-10 ਮਿੰਟ ਉੱਤੇ ਹੋ ਗਏ, ਹਜੇ ਆਈ ਨਹੀਂ। ਆਪਾਂ ਆਮ ਹੀ ਕਹਿ ਦਿੰਦੇ ਕਿ ਟ੍ਰੇਨ ਆਉਣੀ ਤਾਂ ਚਾਹੀਦੀ ਆ, ਠੀਕ ਹੈ। ਜਿਵੇਂ ਕਹਿੰਦੇ ਕਿ ਆਉਣੀ ਤਾਂ ਚਾਹੀਦੀ ਆ, ਕਿਉਂਕਿ ਅੱਗੇ ਵੀ ਐਸੇ ਟਾਈਮ ਹੀ ਆਉਂਦੀ ਆ, ਤਾਂ ਅੱਜ ਵੀ ਇਸੇ ਟਾਈਮ ਹੀ ਆਉਣੀ ਚਾਹੀਦੀ ਆ, ਠੀਕ ਹੈ। ਤੁਸੀਂ ਐਕਸਪੈਕਟ ਕਰਦੇ ਹੋ ਕਿ ਟ੍ਰੇਨ ਅੱਜ ਵੀ 9 ਵਜੇ ਹੀ ਆਵੇ, ਠੀਕ ਹੈ, ਹਾਲਾਂਕਿ ਟਾਈਮ ਥੋੜਾ ਉੱਤੇ ਹੋ ਗਿਆ। ਨੈਕਸਟ ਮੋਡਲ ਵਰਬ ਆਪਣੇ ਕੋਲੇ ਹੈ Must, ਠੀਕ ਹੈ, Must. ਤਾਂ Must ਨੂੰ ਕਿੱਥੇ ਕਿੱਥੇ ਯੂਜ਼ ਕੀਤਾ ਜਾਂਦਾ? Must ਨੂੰ ਸਭ ਤੋਂ ਪਹਿਲਾਂ ਯੂਜ਼ ਕੀਤਾ ਡਿਊਟੀ ਵਾਸਤੇ, ਠੀਕ ਹੈ। ਡਿਊਟੀ ਵਾਸਤੇ ਮਤਲਬ ਜਦੋਂ ਆਪਾਂ ਦੱਸਦੇ ਹਾਂ ਕਿ ਬੰਦੇ ਨੂੰ ਆਪਣਾ ਆਹ ਫਰਜ਼ ਨਿਭਾਉਣਾ ਚਾਹੀਦਾ, ਉਹਦੇ ਵਾਸਤੇ Must ਯੂਜ਼ ਹੁੰਦਾ, ਠੀਕ ਹੈ। ਜਿਵੇਂ a teacher must teach students, teacher must teach students well, ਠੀਕ ਹੈ, ਕਿ ਟੀਚਰ ਨੂੰ ਬੱਚਿਆਂ ਨੂੰ ਵਧੀਆ ਪੜ੍ਹਾਉਣਾ ਚਾਹੀਦਾ। ਟੀਚਰ ਦਾ ਫਰਜ਼ ਹੈ ਕਿ ਉਹ ਬੱਚਿਆਂ ਨੂੰ, ਸਟੂਡੈਂਟਸ ਨੂੰ ਵਧੀਆ ਤਰੀਕੇ ਨਾਲ ਪੜ੍ਹਾਵੇ, ਠੀਕ ਹੈ। ਜਦੋਂ ਆਪਾਂ ਕਿਸੇ ਨੂੰ ਫਰਜ਼ ਯਾਦ ਕਰਾਉਂਦੇ ਆ, ਉਦੋਂ ਆਪਾਂ Must ਯੂਜ਼ ਕਰਦੇ। ਹੋਰ Must ਕਿੱਥੇ ਵਰਤਿਆ ਜਾਂਦਾ? ਵਰਤਿਆ ਜਾਂਦਾ ਹੈ ਸਟਰੋਂਗ ਨੀਡ ਵਾਸਤੇ, ਠੀਕ ਹੈ। ਜਦੋਂ ਆਪਾਂ ਦੱਸਣਾ ਹੋਵੇ ਕਿ ਕਿਸੇ ਚੀਜ਼ ਦੀ, ਕਿਸੇ ਕੰਮ ਦੀ ਸਖਤ ਜ਼ਰੂਰਤ ਹੈ, ਉਦੋਂ Must ਵਰਤਿਆ ਜਾਂਦਾ। ਹੁਣ should ਤੇ Must ਦਾ ਕਨਫਿਊਜ਼ਨ ਜ਼ਿਆਦਾਤਰ ਲੋਕਾਂ ਨੂੰ ਇੱਥੇ ਹੁੰਦਾ। ਜ਼ਿਆਦਾਤਰ ਲੋਕਾਂ ਨੂੰ ਇਹ ਲੱਗਦਾ ਕਿ should ਜਿਹੜਾ ਹੈ ਸਿਰਫ ਸਲਾਹ ਦੇਣ ਵਾਸਤੇ ਵਰਤਿਆ ਜਾਂਦਾ, ਐਡਵਾਈਸ ਦੇਣ ਵਾਸਤੇ ਵਰਤਿਆ ਜਾਂਦਾ, ਤੇ Must ਜਿਹੜਾ ਹੈ ਸਿਰਫ ਸਟਰੋਂਗ ਨੀਡ ਵਾਸਤੇ ਵਰਤਿਆ ਜਾਂਦਾ, ਹੈ ਨਾ? ਤੇ ਇਹਨਾਂ ਦਾ ਕਨਫਿਊਜ਼ਨ ਆਪਾਂ ਅੱਜ ਦੂਰ ਕਰਾਂਗੇ। ਤਾਂ ਸਟਰੋਂਗ ਨੀਡ ਦੇ ਵਿੱਚ ਆਹ ਸੈਂਟੈਂਸ ਜਿਹੜਾ ਹੈ ਇੱਥੇ ਵੀ ਬਣ ਸਕਦਾ, ਠੀਕ ਹੈ, Must ਲਾ ਕੇ ਕਿ you must study. ਹੁਣ ਫਰਕ ਕੀ ਆ? ਫਰਕ ਦੇਖੋ, ਇੱਥੇ ਆਪਾਂ ਇਹ ਕਹਿ ਰਹੇ ਸੀ ਕਿ ਬੱਚੇ ਕੋਲੇ ਹਜੇ 5-7 ਮਹੀਨੇ ਦਾ ਟਾਈਮ ਪਿਆ ਫਾਈਨਲ ਐਗਜ਼ਾਮ ਆਉਣ ਤੱਕ, ਬੱਚੇ ਨੇ ਹਜੇ ਪੜ੍ਹਿਆ ਨਹੀਂ 5-7 ਮਹੀਨੇ, ਹਾਲਾਂਕਿ ਪੇਪਰਾਂ 'ਚ ਉਹਦੇ ਪਏ ਆ। ਆਪਾਂ ਕਹਿੰਦੇ ਆ ਕਿ ਤੂੰ ਜਮਾਂ ਹੀ ਕੋਈ ਕਿਤਾਬ ਨਹੀਂ ਚੱਕੀ, ਤੈਨੂੰ ਪੜ੍ਹਨਾ ਚਾਹੀਦਾ, you should study. ਇੱਥੇ ਹੁਣ ਸਖਤ ਜ਼ਰੂਰਤ ਆ ਪੜ੍ਹਨ ਦੀ। ਜਿਵੇਂ ਕਹਿਣਾ ਹੋਵੇ, ਮੰਨ ਕੇ ਚੱਲੋ ਕਿ ਸਿਰਫ ਇੱਕ ਹਫ਼ਤਾ ਰਹਿ ਗਿਆ ਪੇਪਰਾਂ ਦੇ ਵਿੱਚ, ਬੱਚਾ ਹਜੇ ਵੀ ਡੱਕਾ ਨਹੀਂ ਪੜ੍ਹਿਆ, ਕੋਈ ਕਿਤਾਬ ਨਹੀਂ ਚੱਕੀ, ਕੋਈ ਹੋਮਵਰਕ ਨਹੀਂ ਕੀਤਾ, ਠੀਕ ਹੈ, ਕੁਛ ਨਹੀਂ ਪੜ੍ਹਿਆ, ਸਿਰਫ ਇੱਕ ਹਫ਼ਤਾ ਰਹਿ ਗਿਆ ਪੇਪਰਾਂ ਦੇ ਵਿੱਚ। ਜੇ ਹਜੇ ਵੀ ਨਾ ਪੜ੍ਹੂਗਾ ਤਾਂ ਬੱਚਾ ਫੇਲ ਹੀ ਹੋਊਗਾ, ਠੀਕ ਹੈ। ਜੇ ਹਜੇ ਵੀ ਨਾ ਪੜ੍ਹਿਆ, ਇੱਕ ਹਫ਼ਤਾ ਰਹਿ ਗਿਆ ਪੇਪਰਾਂ 'ਚ, ਹੁਣ ਵੀ ਨਾ ਪੜ੍ਹੂਗਾ ਤਾਂ ਬੱਚਾ ਫੇਲ ਹੀ ਹੋਊਗਾ। ਬਹੁਤ ਸਖਤ ਜ਼ਰੂਰਤ ਆ ਉਹਨੂੰ, ਸਟਰੋਂਗ ਨੀਡ ਹੈ ਪੜ੍ਹਨ ਦੀ, ਠੀਕ ਹੈ। ਸਿਰਫ ਇੰਨਾ ਕੁ ਫਰਕ ਆ should ਤੇ Must ਦੇ ਵਿੱਚ। ਜਿਹੜੀ ਆਪਾਂ ਐਡਵਾਈਸ ਦਿੰਦੇ ਆ, ਐਡਵਾਈਸ ਆਪਾਂ ਇੱਥੇ ਵੀ ਦੇ ਰਹੇ ਹਾਂ, ਪਰ ਇੱਥੇ ਹਜੇ ਜਿਹੜਾ ਹੈ ਆਪਾਂ ਨੂੰ ਇੰਨੀ ਸਖਤ ਜ਼ਰੂਰਤ ਹੈ ਨਹੀਂ ਪੜ੍ਹਨ ਦੀ। ਇੱਥੇ ਵੀ ਆਪਾਂ ਐਡਵਾਈਸ ਹੀ ਦੇ ਰਹੇ ਹਾਂ, ਪਰ ਇੱਥੇ ਬਹੁਤ ਸਖਤ ਜ਼ਰੂਰਤ ਹੈ ਪੜ੍ਹਨ ਦੀ। ਜੇ ਨਹੀਂ ਪੜ੍ਹੂਗਾ ਤਾਂ ਬੱਚਾ ਫੇਲ ਹੋਊਗਾ, ਠੀਕ ਹੈ। Strong need, you must study, ਠੀਕ ਹੈ। ਨੈਕਸਟ, ਇਹ ਜਿਹੜਾ ਹੈ ਹੋਰ ਕਿੱਥੇ ਯੂਜ਼ ਹੁੰਦਾ?
ਹੋਰ ਇਹ ਯੂਜ਼ ਹੁੰਦਾ ਲੌਜੀਕਲ ਕੰਕਲੂਜਨ, ਠੀਕ ਹੈ? ਲੌਜੀਕਲ ਕੰਕਲੂਜਨ। ਲੌਜੀਕਲ ਕੰਕਲੂਜਨ ਨੂੰ ਇੱਕ ਐਗਜ਼ਾਮਪਲ ਨਾਲ ਸਮਝੋ। ਜਿਵੇਂ ਆਪਾਂ ਕਹਿੰਦੇ ਹੁੰਦੇ ਆ, ਤੁਸੀਂ ਕਿਸੇ ਨੂੰ ਫੋਨ ਲਾਇਆ, ਸਾਹਮਣੇ ਵਾਲੇ ਨੇ ਫੋਨ ਨਹੀਂ ਚੱਕਿਆ, ਆਪਾਂ ਕਹਿੰਦੇ ਹੁੰਦੇ ਆ, ਯਾਰ ਉਹਨੇ ਫੋਨ ਚੱਕਿਆ ਨਹੀਂ, ਲੱਗਦਾ ਕਿਤੇ ਬਿਜ਼ੀ ਆ, ਠੀਕ ਹੈ? ਸੇਮ ਆਪਾਂ ਇਹਦੇ ਚ ਲਿਖ ਸਕਦੇ ਹਾਂ ਕਿ he is not answering, he must be busy, he must be busy. ਤੁਸੀਂ ਅੰਦਾਜ਼ਾ ਲਾਇਆ, ਠੀਕ ਹੈ, ਤੁਹਾਨੂੰ ਸਾਹਮਣੇ ਵਾਲੇ ਨੇ ਦੱਸਿਆ ਨਹੀਂ ਫੋਨ ਚੱਕ ਕੇ ਕਿ ਭਾਈ ਮੈਂ ਬਿਜ਼ੀ ਹਾਂ, ਮੈਂ ਫੇਰ ਕਾਲ ਕਰਦਾ, ਕਿਉਂਕਿ ਸਾਹਮਣੇ ਵਾਲਾ ਫੋਨ ਚੱਕਿਆ ਨਹੀਂ ਸਾਹਮਣੇ ਵਾਲੇ ਨੇ, ਤਾਂ ਤੁਸੀਂ ਇੱਕ ਆਪਦੇ ਕੋਲੋਂ ਹੀ ਇੱਕ ਕੰਕਲੂਜਨ ਜਿਹੜਾ ਹੈ ਕੱਢ ਲੈਂਦੇ ਆ ਲੌਜਿਕ ਲਾ ਕੇ ਕਿ ਹੋ ਸਕਦਾ ਉਹ ਬਿਜ਼ੀ ਹੋਵੇ ਤਾਂ ਹੀ ਫੋਨ ਨਹੀਂ ਚੱਕਿਆ। ਇਹਨੂੰ ਕਹਿੰਦੇ ਆ ਲੌਜੀਕਲ ਕੰਕਲੂਜਨ ਔਰ ਇਹ ਮਸਟ ਦੇ ਵਿੱਚ ਲਿਖਿਆ ਜਾਂਦਾ, ਠੀਕ ਹੈ? ਇੱਥੇ ਬੀ ਜਿਹੜੀ ਹੈ ਵਰਬ ਆ, ਠੀਕ? He must be busy, logical conclusion. ਇੱਕ ਇਹ ਹੋਰ ਯੂਜ਼ ਹੁੰਦਾ ਜਦੋਂ ਆਪਾਂ ਨੈਗੇਟਿਵ ਫਾਰਮ ਦੇ ਵਿੱਚ ਜਿਹੜਾ, ਠੀਕ ਆ, ਜਿਵੇਂ ਪ੍ਰੋਹਿਬਿਸ਼ਨ ਵਾਸਤੇ, ਲੈਟਸ ਸੇ ਇਹਨੂੰ ਪ੍ਰੋਹਿਬਿਸ਼ਨ ਵਾਸਤੇ ਵਰਤਿਆ ਜਾਂਦਾ, ਪਰ ਇਹ ਵਰਤਿਆ ਨੈਗੇਟਿਵ ਫਾਰਮ ਦੇ ਵਿੱਚ ਹੀ ਜਾਂਦਾ ਗਾ, ਹਨਾ? ਜਿਵੇਂ ਆਪਾਂ ਕਹਿਣਾ ਹੋਵੇ ਕਿ you must not smoke here, you must not smoke here, ਕਿ ਤੁਹਾਨੂੰ ਇੱਥੇ ਸਮੋਕਿੰਗ ਨਹੀਂ ਕਰਨੀ ਚਾਹੀਦੀ। You must not, must not ਦੇ ਨਾਲ ਜਦੋਂ ਆਪਾਂ ਨੂੰ ਕੋਈ ਸੈਂਟੈਂਸ ਲੱਗਿਆ ਹੁੰਦਾ, ਉਹ ਪ੍ਰੋਹਿਬਿਸ਼ਨ ਹੁੰਦੀ ਆ, ਆਪਾਂ ਨੂੰ ਬੇਸਿਕਲੀ ਤਾੜਨਾ ਹੁੰਦੀ ਹੈ, ਕਿਸੇ ਕੰਮ ਕਰਨ ਤੋਂ ਵਰਜਿਆ ਵਾ ਹੁੰਦਾ ਕਿ ਆਹ ਕੰਮ ਨਹੀਂ ਕਰਨਾ, ਠੀਕ ਹੈ? ਪਰ ਇਹ ਨੈਗੇਟਿਵ ਸੈਂਟੈਂਸ ਦੇ ਵਿੱਚ ਹੀ ਬਣਦਾ ਗਾ, ਨਾਟ ਲਾ ਕੇ ਹੀ ਬਣਦਾ ਗਾ, ਠੀਕ ਹੈ? ਪ੍ਰੋਹਿਬਿਸ਼ਨ। ਨੈਕਸਟ ਮੋਡਲ ਆਪਣੇ ਕੋਲੇ ਹੈ ਸ਼ੈਲ, ਠੀਕ ਹੈ? ਸ਼ੈਲ। ਤਾਂ ਸ਼ੈਲ ਨੂੰ ਬੇਸਿਕਲੀ ਕਿੱਥੇ ਯੂਜ਼ ਕੀਤਾ ਜਾਂਦਾ? ਇੱਕ ਤਾਂ ਜਿਹੜਾ ਹੈ ਫਿਊਚਰ ਵਾਸਤੇ, ਠੀਕ? ਫਿਊਚਰ ਵਾਸਤੇ। ਤਾਂ ਫਿਊਚਰ 'ਚ ਕਿੱਥੇ? ਜਿਵੇਂ ਆਪਾਂ ਕਹਿਣਾ ਹੋਵੇ ਕਿ I shall go with you, I shall go with you, ਕਿ ਮੈਂ ਤੇਰੇ ਨਾਲ ਜਾਊਂਗਾ, ਠੀਕ ਹੈ? ਪਰ ਸ਼ੈਲ ਜਿਹੜਾ ਹੈ ਬੇਸਿਕਲੀ ਬ੍ਰਿਟਿਸ਼ ਇੰਗਲਿਸ਼ ਦੇ ਵਿੱਚ ਹੀ ਲੱਗਦਾ, ਠੀਕ ਹੈ? ਬ੍ਰਿਟਿਸ਼ ਇੰਗਲਿਸ਼ ਕਿਹੜੀ ਆ? ਜਿਹੜੀ ਆਪਾਂ ਬੇਸਿਕਲੀ ਇੰਗਲੈਂਡ 'ਚ ਜਿਹੜੀ ਹੈ ਓਰੀਜਨ ਹੋਈ ਹੈ ਜਿਹੜੀ ਸਾਰੀ, ਠੀਕ ਹੈ? ਇੰਗਲੈਂਡ ਦੇ ਵਿੱਚ ਜਿਹੜੀ ਹੈ ਜਾਂ ਬ੍ਰਿਟੇਨ ਡੋਮੀਨੇਟਡ ਇਲਾਕੇ ਜਿਹੜੇ ਹੈਗੇ ਆ, ਉੱਥੇ ਜਿਹੜੀ ਬੋਲੀ ਜਾਂਦੀ ਆ, ਠੀਕ, ਜਿਹੜੀ ਓਰੀਜਨਲ ਗੋਰਿਆਂ ਦੀ ਭਾਸ਼ਾ, ਉੱਥੇ ਆਈ ਤੇ ਵੀ ਦੇ ਨਾਲ ਫਿਊਚਰ ਦੇ ਵਿੱਚ, ਫਿਊਚਰ ਇੰਡੈਫੀਨਿਟ ਦੇ ਵਿੱਚ ਸ਼ੈਲ ਲੱਗਦਾ, ਠੀਕ ਹੈ। ਤਾਂ ਇੱਕ ਤਾਂ ਸ਼ੈਲ ਇੱਥੇ ਲੱਗਦਾਗਾ, ਤਾਂ ਹੋਰ ਸ਼ੈਲ ਕਿੱਥੇ ਯੂਜ਼ ਹੁੰਦਾਗਾ? ਹੋਰ ਇਹ ਯੂਜ਼ ਹੁੰਦਾ ਜਦੋਂ ਆਪਾਂ ਫਾਰਮਲ ਆਫਰ ਕਿਸੇ ਨੂੰ ਕਰਨਾ ਹੋਵੇ, ਜਦੋਂ ਆਪਾਂ ਕੋਈ ਆਫਰ ਦੇਣਾ ਜਾਂ ਕੋਈ ਚੀਜ਼ ਆਫਰ ਕਰਦੇ ਹਾਂ ਆਪਾਂ ਫਾਰਮਲ ਤਰੀਕੇ ਨਾਲ, ਠੀਕ ਹੈ, ਉਦੋਂ ਜਿਹੜਾ ਹੈ ਸ਼ੈਲ ਯੂਜ਼ ਹੁੰਦਾ, ਠੀਕ। ਜਿਵੇਂ ਕਹਿਣਾ ਹੋਵੇ, "Shall we go for a walk? Shall we go for a walk?" ਠੀਕ ਹੈ, ਆਪਾਂ ਸਿੰਪਲੀ ਇਹ ਪੁੱਛ ਰਹੇ ਹਾਂ ਕਿ ਆਪਾਂ ਵਾਕ ਤੇ ਚੱਲੀਏ, ਠੀਕ ਹੈ। ਤੁਸੀਂ ਆਫਰ ਕਰ ਰਹੇ ਆ ਸਾਹਮਣੇ ਵਾਲੇ ਨੂੰ ਕਿ ਆਪਾਂ ਨੂੰ ਬੇਸਿਕਲੀ ਹੁਣ ਵਾਕ ਤੇ ਜਾਣਾ ਚਾਹੀਦਾ, ਠੀਕ ਹੈ। ਤਾਂ ਇਹ ਤਾਂ ਹੋਇਆ, ਸ਼ੈਲ ਤਾਂ ਹੋਇਆ ਬੇਸਿਕਲੀ ਬ੍ਰਿਟਿਸ਼ ਇੰਗਲਿਸ਼ ਦੇ ਹਿਸਾਬ ਨਾਲ, ਬ੍ਰਿਟਿਸ਼ ਸਟਾਈਲ ਦੇ ਹਿਸਾਬ ਨਾਲ। ਅਗਰ ਅਮਰੀਕਨ ਸਟਾਈਲ ਦੇ ਹਿਸਾਬ ਨਾਲ ਜੇ ਆਪਾਂ ਆਫਰ ਕਰਨਾ ਹੋਵੇ ਤਾਂ ਉੱਥੇ ਸ਼ੈਲ ਲਾਉਣ ਦੀ ਲੋੜ ਨਹੀਂ। ਉੱਥੇ ਆਪਾਂ ਸਿੰਪਲੀ ਇੰਨਾ ਵੀ ਕਹਿ ਸਕਦੇ ਹਾਂ ਕਿ "Why don't we go for a walk?" ਠੀਕ ਹੈ, "Why don't we go for a walk?" ਤਾਂ ਉਹ ਇਦਾਂ ਵੀ ਆ ਜਾਊਗਾ। ਸ਼ੈਲ ਜ਼ਰੂਰੀ ਨਹੀਂ ਹੈ ਕਿ ਆਫਰ ਦੇਣ ਵਾਸਤੇ ਹਰ ਥਾਂ ਆਪਾਂ ਸ਼ੈਲ ਲਾਈਏ, ਇਹ ਬ੍ਰਿਟਿਸ਼ ਤਰੀਕੇ ਦੇ ਨਾਲ ਹੈ, ਠੀਕ। ਨੈਕਸਟ ਮੋਡਲ ਆਪਣੇ ਕੋਲੇ ਹੈ will, ਠੀਕ, will. ਤਾਂ ਹੁਣ will ਕਿੱਥੇ ਕਿੱਥੇ ਯੂਜ਼ ਹੋਣਾ? ਸਭ ਤੋਂ ਪਹਿਲਾਂ ਤਾਂ ਇਹ ਹੋਣਾ ਯੂਜ਼ ਫਿਊਚਰ ਵਾਸਤੇ, ਜਿਵੇਂ ਸ਼ੈਲ ਯੂਜ਼ ਹੋਇਆ ਸੀ ਫਿਊਚਰ ਵਾਸਤੇ। ਜਿਵੇਂ "I will learn this language", ਠੀਕ ਹੈ, "I will learn this language", ਠੀਕ ਹੈ। ਤਾਂ ਇਹ ਬੇਸਿਕਲੀ will American style ਦੇ ਵਿੱਚ ਲੱਗਦਾ ਆਈ ਤੇ ਵੀ ਦੇ ਨਾਲ, ਠੀਕ ਹੈ। ਬ੍ਰਿਟਿਸ਼ ਸਟਾਈਲ ਦੇ ਵਿੱਚ ਆਈ ਵੀ ਦੇ ਨਾਲ ਸ਼ੈਲ ਲੱਗਦਾ, ਬਾਕੀ ਸਾਰਿਆਂ ਨਾਲ will. American style ਦੇ ਵਿੱਚ ਆਈ ਤੇ ਵੀ, ਬਾਕੀ ਸਾਰਿਆਂ ਦੇ ਨਾਲ ਹੀ ਬੇਸਿਕਲੀ will ਲੱਗ ਜਾਂਦਾ, ਠੀਕ। ਤਾਂ ਇੱਕ ਤਾਂ ਇਹ ਲੱਗਦਾ ਫਿਊਚਰ ਵਾਸਤੇ। ਹੋਰ ਇਹ ਕਿੱਥੇ ਲੱਗਦਾ? ਹੋਰ ਇਹ ਲੱਗਦਾ ਪ੍ਰੋਮਿਸ ਵਾਸਤੇ। ਜਦੋਂ ਆਪਾਂ ਕਿਸੇ ਨਾਲ ਕੋਈ ਵਾਅਦਾ ਕਰਦੇ ਹਾਂ ਕਿ ਮੈਂ ਆਹ ਕਰੂੰਗਾ ਜਾਂ ਮੈਂ ਐਦਾਂ ਨਹੀਂ ਕਰੂੰਗਾ, ਉਹ ਵੀ ਜਿਹੜਾ ਹੈ will ਦੇ ਨਾਲ ਲਿਖਿਆ ਜਾਂਦਾ। ਜਿਵੇਂ ਆਪਾਂ ਕਹਿਣਾ ਹੋਵੇ, "I will never break your trust", ਕਿ ਮੈਂ ਤੇਰਾ ਯਕੀਨ ਕਦੇ ਨਹੀਂ ਤੋੜੂੰਗਾ, ਕਦੇ ਵੀ ਨਹੀਂ ਤੋੜੂੰਗਾ, ਠੀਕ ਹੈ। ਤਾਂ ਤੁਸੀਂ ਵਾਅਦਾ ਕਰ ਰਹੇ ਆ ਕਿ ਤੁਸੀਂ ਕਿਸੇ ਦਾ ਯਕੀਨ ਕਦੇ ਨਹੀਂ ਤੋੜੋਗੇ, ਤਾਂ ਇਹਨੂੰ ਜਿਹੜਾ ਹੈ will ਦੇ ਨਾਲ ਲਿਖੋਗੇ। ਇਹਨੂੰ ਸਿੰਪਲੀ ਨੈਵਰ ਤੋਂ ਬਿਨਾਂ ਵੀ ਲਿਖ ਸਕਦੇ ਕਿ "I will always keep your trust", ਠੀਕ ਹੈ। ਉਹ ਇਦਾਂ ਵੀ ਲਿਖਿਆ ਜਾ ਸਕਦਾ ਸੀ ਜੇ ਪੋਜ਼ਿਟਿਵ 'ਚ ਲਿਖਣਾ ਹੁੰਦਾ, ਠੀਕ। ਤਾਂ ਹੋਰ will ਕਿੱਥੇ ਯੂਜ਼ ਹੁੰਦਾ? ਇਨਸਟੈਂਟ ਡਿਸੀਜਨ, ਠੀਕ ਹੈ। ਇਨਸਟੈਂਟ ਡਿਸੀਜਨ ਕਿਹੜਾ ਹੁੰਦਾ? ਜਿਹੜੇ ਫੈਸਲੇ ਆਪਾਂ ਖੜੇ ਪੈਰ ਲੈਂਦੇ ਆ, ਉਹਨਾਂ ਨੂੰ ਆਪਾਂ ਇਨਸਟੈਂਟ ਡਿਸੀਜਨ ਕਹਿੰਦੇ ਆ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ "I will help you, ਠੀਕ ਹੈ। ਮੰਨ ਕੇ ਚੱਲੋ ਤੁਹਾਡੇ ਕਿਸੇ ਦੋਸਤ ਨੇ ਤੁਹਾਨੂੰ ਆ ਕੇ ਪੁੱਛਿਆ ਕਿ ਮੈਨੂੰ ਮਦਦ ਦੀ ਲੋੜ ਆ, ਮੇਰੀ ਮਦਦ ਕਰੇਗਾ? ਤਾਂ ਤੁਸੀਂ ਖੜ੍ਹੇ ਪੈਰ ਉਹਨੂੰ ਤੁਸੀਂ ਹਾਂ ਜਾਂ ਨਾ ਦਾ ਜਵਾਬ ਦੇਣਾ ਹੁੰਦਾ, ਠੀਕ ਹੈ। ਤਾਂ ਤੁਸੀਂ ਖੜ੍ਹੇ ਪੈਰ ਕਹਿ ਰਹੇ ਕਿ ਹਾਂ, ਮੈਂ ਤੇਰੀ ਮਦਦ ਕਰੂੰਗਾ, I will help you. ਜੇ ਤੁਸੀਂ ਟਾਈਮ ਲਓਗੇ ਸੋਚ ਕੇ ਕਿ ਮੈਂ ਮਦਦ ਕਰਨੀ ਹੈ ਜਾਂ ਨਹੀਂ ਕਰਨੀ ਹੈ, ਫਿਰ ਤੁਸੀਂ will ਦੇ ਵਿੱਚ ਨਹੀਂ ਲਿਖੋਗੇ, ਠੀਕ ਹੈ। ਫਿਰ ਯੂਜੂਅਲੀ ਜਿਹੜਾ ਹੈ ਪ੍ਰੈਜ਼ੈਂਟ ਕੰਟੀਨਿਊਅਸ ਦੇ ਵਿੱਚ ਹੋਊਗਾ, ਹੈ ਨਾ। ਤਾਂ ਜੇ ਖੜ੍ਹੇ ਪੈਰ ਫੈਸਲਾ ਸੁਣਾਉਣਾ ਆਪਣਾ, ਉਹ will ਦੇ ਨਾਲ ਆਊਗਾ, I will help you, ਠੀਕ ਹੈ, ਜਾਂ I will not help you, ਠੀਕ। ਤਾਂ ਹੋਰ ਕਿੱਥੇ ਯੂਜ਼ ਹੁੰਦਾ ਹੈ will? Use ਹੁੰਦਾ ਅਨੋਇੰਗ ਹੈਬਿਟ ਵਾਸਤੇ, ਠੀਕ ਹੈ। ਕਿਸੇ ਦੀ ਕੋਈ ਆਦਤ ਜਿਹੜੀ ਤੁਹਾਨੂੰ ਇੰਨੀ ਵਧੀਆ ਨਾ ਲੱਗਦੀ ਹੋਵੇ, ਜਿਹੜੀ ਤੁਹਾਨੂੰ ਖਿਝਾ ਦਿੰਦੀ ਹੋਵੇ, ਠੀਕ ਹੈ, ਉਹਦੇ ਵਾਸਤੇ। ਜਿਵੇਂ ਕਹਿਣਾ ਹੋਵੇ he will keep talking, he will keep talking. ਆਪਾਂ ਕਹਿੰਦੇ ਹੁੰਦੇ ਆ ਕਿ ਯਾਰ ਉਹ ਬੰਦਾ ਨਾ ਮੈਨੂੰ ਵਧੀਆ ਨਹੀਂ ਲੱਗਦਾ, ਉਹ ਬੋਲੀ ਜਾਊਗਾ, ਬੋਲੀ ਜਾਊਗਾ। ਹੁਣ ਜਾਊਗਾ ਜਿਹੜਾ ਹੈ ਬੇਸਿਕਲੀ ਫਿਊਚਰ ਵਾਸਤੇ ਲੱਗਦਾ ਕਿ ਇਹ ਕੰਮ ਹੋਊਗਾ, ਠੀਕ ਹੈ। ਜਾਊਗਾ, ਉਹ ਬੋਲੀ ਜਾਊਗਾ, ਬੋਲੀ ਜਾਊਗਾ। ਇਹ ਚੀਜ਼ ਨੂੰ ਆਪਾਂ ਜਿਹੜਾ ਹੈ will ਦੇ ਨਾਲ ਲਿਖਦੇ ਹਾਂ, ਅਨੋਇੰਗ ਹੈਬਿਟ ਨੂੰ, ਜਿਹੜੀ ਚੀਜ਼ ਕਿਸੇ ਦੀ ਹੈਬਿਟ ਤੁਹਾਨੂੰ ਜਦੋਂ ਨਹੀਂ ਪਸੰਦ ਆਉਂਦੀ ਜਾਂ ਕਿਸੇ ਤਰ੍ਹਾਂ ਦੀ ਵੀ ਹੈਬਿਟ ਆਪਾਂ ਕਿਸੇ ਦੀ ਦੱਸਣੀ ਹੋਵੇ, ਠੀਕ ਹੈ। Will ਤੇ shall ਦੇ ਵਿੱਚ ਬੇਸਿਕਲੀ ਇੰਨਾ ਕੁ ਹੀ ਡਿਫਰੈਂਸ ਹੈ ਕਿ shall ਜਿਹੜਾ ਹੈ ਬ੍ਰਿਟਿਸ਼ ਸਟਾਈਲ ਦਾ ਜਿਹੜਾ ਹੈ ਉਹਦੇ ਵਿੱਚ ਲੱਗਦਾ ਗਾ ਜਦੋਂ ਆਪਾਂ ਇਹਨੂੰ ਫਿਊਚਰ ਵਾਸਤੇ ਯੂਜ਼ ਕਰਨਾ। Will ਜਿਹੜਾ ਹੈ ਅਮਰੀਕਨ ਸਟਾਈਲ ਦੇ ਵਿੱਚ ਜਿਹੜਾ ਹੈ ਵਰਤਿਆ ਜਾਂਦਾ ਜ਼ਿਆਦਾਤਰ। ਇਹ ਆਈ ਤੇ ਵੀ ਦੇ ਨਾਲ shall ਆ, ਇੱਥੇ will ਸਾਰਿਆਂ ਦੇ ਨਾਲ ਹੀ ਆ, ਠੀਕ ਹੈ। ਇੱਥੇ ਕਿਤੇ ਵੀ shall ਨਹੀਂ ਹੈ। ਆਹੀ ਕਨਫਿਊਜ਼ਨ ਆ will ਤੇ shall ਦਾ, ਇਹੀ ਡਾਊਟ ਆ ਬੱਚਿਆਂ ਨੂੰ ਜ਼ਿਆਦਾਤਰ, ਠੀਕ। ਲਾਸਟ ਮੋਡਲ ਵਰਬ ਆਪਣੇ ਕੋਲੇ ਹੈ would, ਠੀਕ, would। ਹੁਣ would ਜਿਹੜਾ ਹੈ ਕਿੱਥੇ ਯੂਜ਼ ਹੋਣਾ? Would ਦੇਖੋ ਸਭ ਤੋਂ ਪਹਿਲਾਂ ਜਿਹੜਾ ਹੈਗਾ ਪੋਲਾਈਟ ਰਿਕੁਐਸਟ ਵਾਸਤੇ, ਹਨਾ। ਜਦੋਂ ਤੁਸੀਂ ਕਿਸੇ ਨੂੰ ਬੜੀ ਨਿਮਰਤਾ ਦੇ ਨਾਲ ਬੇਨਤੀ ਕਰਨੀ ਆ, ਉਦੋਂ ਜਿਹੜਾ ਹੈ would use ਹੁੰਦਾ। ਜਿਵੇਂ for example, would you help me? ਠੀਕ ਹੈ, ਤੁਸੀਂ ਬੜੀ ਨਿਮਰਤਾ ਦੇ ਨਾਲ ਕਿਸੇ ਨੂੰ ਬੇਨਤੀ ਕਰ ਰਹੇ ਹੋ ਕਿ would you help me? ਠੀਕ ਹੈ। ਹੁਣ ਇਹ ਸੈਂਟੈਂਸ ਨੂੰ ਤੁਸੀਂ will ਦੇ ਨਾਲ ਵੀ ਬਣਾ ਸਕਦੇ ਆ। Will ਤੇ would ਦੇ ਵਿੱਚ ਫਰਕ ਸਿਰਫ ਇੰਨਾ ਹੀ ਆ ਕਿ would ਜਿਹੜਾ ਹੈ will ਨਾਲੋਂ ਜ਼ਿਆਦਾ ਪੋਲਾਈਟ ਆ। ਜਦੋਂ ਤੁਸੀਂ ਕਿਸੇ ਨੂੰ ਰਿਕੁਐਸਟ ਕਰਨੀ ਆ, will ਦੇ ਨਾਲ ਵੀ ਸੈਂਟੈਂਸ ਬਣ ਸਕਦਾ, "Will you help me?" ਉਹ ਵੀ ਸਹੀ ਆ ਗ੍ਰਾਮੈਟਿਕਲੀ, ਪਰ ਜੇ "Would you help me" ਕਹੋਗੇ, ਇਹ ਜ਼ਿਆਦਾ ਪੋਲਾਈਟ ਆ, ਠੀਕ ਹੈ, ਜ਼ਿਆਦਾ ਨਿਮਰਤਾ ਵਾਲਾ, ਠੀਕ। Would ਤਾਂ ਇੱਕ ਤਾਂ ਹੋ ਗਿਆ ਇਹ ਪੋਲਾਈਟ ਰਿਕੁਐਸਟ। ਹੋਰ ਇਹ ਕਿੱਥੇ ਯੂਜ਼ ਹੁੰਦਾ? ਹੋਰ ਇਹ ਯੂਜ਼ ਹੁੰਦਾ ਹੈਬਿਟ in the past. ਬੰਦੇ ਦੀ ਪਾਸਟ ਹੈਬਿਟ ਬਾਰੇ ਆਪਾਂ ਜਦੋਂ ਗੱਲ ਕਰਨੀ ਹੋਵੇ ਤਾਂ ਉਹਦੇ ਵਾਸਤੇ ਆਪਾਂ would use ਕਰਦੇ ਹਾਂ, ਠੀਕ ਹੈ। ਜਿਵੇਂ ਕਹਿਣਾ ਹੋਵੇ ਕਿ he would play cricket, he would play cricket in the evening, ਠੀਕ। ਤਾਂ ਕਹਿਣਾ ਆਪਾਂ ਇਹ ਚਾਹੁੰਦੇ ਹਾਂ ਕਿ ਉਹ ਸ਼ਾਮ ਨੂੰ ਕ੍ਰਿਕਟ ਖੇਡਦਾ ਹੁੰਦਾ ਸੀ। ਤਾਂ ਇਹਦਾ ਮਤਲਬ ਹੈ ਆਪਾਂ ਪੁਰਾਣੀ ਕੋਈ ਹੈਬਿਟ ਡਿਸਕਸ ਕਰ ਰਹੇ ਹਾਂ ਕਿ ਸ਼ਾਮ ਨੂੰ ਜਦੋਂ ਲੋਕ ਘਰੋਂ ਘਰੀ ਵੜ ਜਾਂਦੇ ਸੀ, ਲੋਕ ਰੋਟੀ ਪਾਣੀ ਖਾ ਕੇ ਆਰਾਮ ਕਰਦੇ ਸੀ, ਸੌਣ ਜਾਂਦੇ ਸੀ, ਇਹ ਉਦੋਂ ਖੇਡਣ ਚਲਾ ਜਾਂਦਾ ਸੀ, ਠੀਕ ਹੈ। ਇਹਦੀ ਮਤਲਬ ਹੈਬਿਟ ਜਿਹੜੀ ਹੈ ਬੜੀ ਉਲਟ ਪੁਲਟ ਸੀਗੀ ਲੋਕਾਂ ਨਾਲੋਂ, ਸ਼ਾਮ ਨੂੰ ਕ੍ਰਿਕਟ ਖੇਡਣ ਚਲਾ ਜਾਂਦਾ ਸੀ, ਠੀਕ। ਹੋਰ ਇਹ ਕਿੱਥੇ ਯੂਜ਼ ਹੁੰਦਾ? ਇਮੈਜਿਨਰੀ ਸਿਚੁਏਸ਼ਨ, ਠੀਕ ਹੈ। ਇਮੈਜਿਨਰੀ ਸਿਚੁਏਸ਼ਨ ਮਤਲਬ ਇਸ ਤਰ੍ਹਾਂ ਦੀ ਸਿਚੁਏਸ਼ਨ ਜਿਹੜੀ ਫਿਲਹਾਲ ਪੋਸੀਬਲ ਨਹੀਂ ਹੈਗੀ, ਠੀਕ ਹੈ, ਜਿਹੜੀ ਫਿਲਹਾਲ ਪੋਸੀਬਲ ਨਹੀਂ ਹੈ। ਜਿਵੇਂ ਫੋਰ ਐਗਜ਼ਾਮਪਲ ਆਪਾਂ ਕਹਿਣਾ ਹੋਵੇ ਕਿ I would go with you if I were free, ਠੀਕ ਹੈ, ਕਿ ਜੇ ਮੈਂ ਫ੍ਰੀ ਹੁੰਦਾ ਤਾਂ ਮੈਂ ਤੇਰੇ ਨਾਲ ਚੱਲਦਾ। ਇਹਦਾ ਮਤਲਬ ਹੈ ਕਿ ਫਿਲਹਾਲ ਤੁਸੀਂ ਫ੍ਰੀ ਨਹੀਂ ਹੈਗੇ, ਫਿਲਹਾਲ ਤੁਹਾਡੇ ਵਾਸਤੇ ਪੋਸੀਬਲ ਨਹੀਂ ਹੈ ਕਿਸੇ ਦੀ ਮਦਦ ਕਰਨਾ, ਪਰ ਹਾਂ ਜੇ ਤੁਸੀਂ ਫ੍ਰੀ ਹੁੰਦੇ ਫਿਰ ਤੁਸੀਂ ਉਹਦੇ ਨਾਲ ਜਾਂਦੇ, ਜ਼ਰੂਰ ਜਾਂਦੇ, ਉਹਦੀ ਮਦਦ ਕਰਦੇ, ਠੀਕ ਹੈ। ਫਿਲਹਾਲ ਤੁਸੀਂ ਫ੍ਰੀ ਨਹੀਂ ਹੈਗੇ, ਠੀਕ ਹੈ, ਤੁਸੀਂ ਇਮੈਜਿਨ ਕਰ ਰਹੇ ਹੋ ਕਿ ਜੇ ਮੈਂ ਫ੍ਰੀ ਹੁੰਦਾ ਤਾਂ ਮੈਂ ਤੇਰੇ ਨਾਲ ਜ਼ਰੂਰ ਚੱਲਦਾ, ਠੀਕ। ਤਾਂ ਇਹ ਹੋ ਗਿਆ would। ਤਾਂ will ਤੇ would ਦੇ ਵਿੱਚ ਸਿਰਫ ਇੰਨਾ ਹੀ ਫਰਕ ਹੈ ਕਿ will ਨਾਲੋਂ would ਜਿਹੜਾ ਹੈ ਜ਼ਿਆਦਾ ਪੋਲਾਈਟ ਆ, ਠੀਕ ਹੈ। ਤਾਂ ਅੱਜ ਜਿਹੜੇ ਆਪਾਂ ਮੋਡਲ ਵਰਬਸ ਕੀਤੀਆਂ, must, should, will, shall ਤੇ would, ਠੀਕ ਹੈ, ਪੰਜ। ਤਾਂ ਇਹਨਾਂ ਨੂੰ ਸਿੱਖਣਾ, ਕਰਨਾ, ਸਮਝਣਾ ਸੌਖਾ ਹੀ ਸੀਗਾ। ਇਹਨਾਂ ਨੂੰ ਅਗਰ ਰੂਟੀਨ ਆਪਣੀ ਲੈਂਗੁਏਜ ਦੇ ਵਿੱਚ ਤੁਸੀਂ ਜਿਹੜਾ ਹੈ ਬੋਲਚਾਲ ਦੇ ਵਿੱਚ ਵਰਤਦੇ ਆ ਤਾਂ ਤੁਹਾਡੀ ਜਿਹੜੀ ਹੈ ਇੰਗਲਿਸ਼ ਸਪੀਕਿੰਗ ਜਿਹੜੀ ਹੈ ਜ਼ਿਆਦਾ ਬੈਟਰ ਹੋਊਗੀ। ਅਗਰ ਇਹਨਾਂ ਨੂੰ ਸਮਝਣ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਆਈ ਹੋਵੇ, ਕੋਈ ਦਿੱਕਤ ਆਈ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ। ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਕੰਟੈਂਟ ਨੂੰ ਲਾਈਕ ਕਰੋ, ਕਮੈਂਟ ਕਰੋ, ਅੱਗੇ ਲੋਕਾਂ ਤੱਕ ਸ਼ੇਅਰ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਕਰੋ। Thank you.